ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਭੈਣ ਕੁਮਾਰੀ ਮਾਇਆਵਤੀ, ਰਾਸ਼ਟਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ, ਚਾਰ ਵਾਰ ਚਾਰ ਚਾਰ ਵਾਰ ਮੁੱਖ ਮੰਤਰੀ ਰਹੇ ਉੱਤਰ ਪ੍ਰਦੇਸ਼ ਦੇ, ਜਿਹੜੇ ਸਾਡੇ ਜਿੰਦਾ ਦੇਵੀ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਮਾਨਯੋਗ ਰਣਧੀਰ ਬੈਣੀਵਾਲ ਜੀ, ਮਾਨਯੋਗ ਵਿਪਲ ਕੁਮਾਰ ਜੀ ਤੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ। ਬੈਣੀਵਾਲ ਸਾਹਿਬ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਇੰਚਾਰਜ ਨੇ। ਵਿਪਲ ਕੁਮਾਰ ਜੀ ਪੰਜਾਬ, ਚੰਡੀਗੜ੍ਹ ਦੇ ਇੰਚਾਰਜ ਨੇ। ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਦੀ ਸਿਫਾਰਿਸ਼ ਤੇ ਮੈਨੂੰ ਭੈਣ ਕੁਮਾਰੀ ਮਾਇਆਵਤੀ ਵੱਲੋਂ ਪੰਜਾਬ ਸਟੇਟ ਦਾ ਇੰਚਾਰਜ ਲਗਾਇਆ ਗਿਆ ਤੇ ਮੈਂ ਮਹਿਸੂਸ ਕਰਦਾ ਕਿ ਮੈਂ ਇਹ ਇੰਚਾਰਜ ਮੈਂ ਨਹੀਂ ਲੱਗਿਆ, ਇਹ ਤੁਸੀਂ ਸਾਰੇ ਲੱਗੇ ਹੋ ਤੇ ਮੈਨੂੰ ਇੰਨਾ ਮਾਣ ਦਿੱਤਾ ਤੁਸੀਂ, ਫੁੱਲਾਂ ਨਾਲ, ਹਾਰਾਂ ਨਾਲ ਮੇਰਾ ਸਵਾਗਤ ਕੀਤਾ। ਅੱਜ ਦਫ਼ਤਰ ਦੇ ਵਿੱਚ ਸਾਰੀ ਸਾਡੀ ਲੀਡਰਸ਼ਿਪ ਬੈਠੀ ਹੈ। ਮੇਰੇ ਕੋਲੇ ਕੋਈ ਸ਼ਬਦ ਨਹੀਂ ਮੈਂ ਤੁਹਾਡਾ ਕਿਸ ਤਰ੍ਹਾਂ ਧੰਨਵਾਦ ਕਰਾਂ। ਇਹ ਸਨਮਾਨ ਅਸਲ ਦੇ ਵਿੱਚ ਤੁਹਾਡਾ, ਤੁਸੀਂ ਹਰ ਮੁਸ਼ਕਲ ਦੇ ਵਿੱਚ, ਹੋ ਸਕਦਾ ਮੈਂ ਤੁਹਾਡੀਆਂ ਆਸਾਂ ਤੇ ਖਰਾ ਨਾ ਉਤਰਿਆ ਹੋਵਾਂ, ਉਹ ਗੱਲਾਂ ਮੈਂ ਝੋਲੀ ਪਾਉਣਾ, ਪਰ ਤੁਸੀਂ ਮੇਰੀਆਂ ਆਸਾਂ ਤੇ ਹਰਦਮ ਖਰੇ ਉਤਰੇ ਹੋ। ਜਿੱਥੇ ਤੁਹਾਨੂੰ ਖੜਾਇਆ ਉੱਥੇ ਖੜੇ ਹੋ। ਲੱਖ ਕਮੀਆਂ ਰਹਿ ਗਈਆਂ ਹੋਣੀਆਂ ਮੇਰੇ ਕੰਮਾਂ ਦੇ ਵਿੱਚ ਜਾਂ ਤੁਹਾਡੇ ਨਾਲ ਕੋਈ ਸ਼ਬਦਾਂ ਦੇ ਵਿੱਚ, ਉਹਨਾਂ ਦੀਆਂ ਮੈਂ ਤੁਹਾਥੋਂ ਖੁੱਲੇ ਮਨ ਨਾਲ ਇਹ ਮਾਫੀ ਵੀ ਮੰਗਦਾ। ਜੇ ਕੋਈ ਮੈਥੋਂ ਜਾਣੇ ਅਣਜਾਣੇ ਦੇ ਵਿੱਚ ਕਮੀ ਰਹੀ ਹੈ, ਉਹਨੂੰ ਦੂਰ ਕਰਕੇ ਆਪਾਂ ਬਹੁਜਨ ਸਮਾਜ ਪਾਰਟੀ ਨੂੰ ਚੜ੍ਹਦੀ ਕਲਾ ਦੇ ਵਿੱਚ ਲਿਜਾਣ ਵਾਸਤੇ ਦੋ ਹਜ਼ਾਰ ਸਤਾਈ ਦਾ ਜਿਹੜਾ ਸਾਡਾ ਟਾਰਗੇਟ ਆ, ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਇੰਨਾ ਮਜ਼ਬੂਤ ਕਰੀਏ ਕਿ ਸਾਡੇ ਬਿਨਾ, ਸਾਡੇ ਸੰਯੋਗ ਦੇ ਬਿਨਾ ਕਿਸੇ ਵੀ ਪਾਰਟੀ ਦੀ ਸਰਕਾਰ ਨਾ ਬਣੇ। ਉਹਦੇ ਵਿੱਚ ਤੁਹਾਡੇ ਸੰਯੋਗ ਦੀ ਬਹੁਤ ਵੱਡੀ ਲੋੜ ਆ। ਜੇ ਕੋਈ ਚਾਹੇ ਕੋਈ ਦਰਖਤ ਲਾ ਲਓ, ਚਾਹੇ ਕੋਈ ਮਹਿਲ ਲਾ ਲਓ, ਕੋਠੀ ਲਾ ਲਓ, ਉਹ ਦਰਖਤ ਤਦੇ ਮਜ਼ਬੂਤ ਆ ਜੇ ਉਹਦੀ ਜੜ ਮਜ਼ਬੂਤ ਆ। ਉਹ ਮਹਿਲ ਤਾਂ ਹੀ ਮਜ਼ਬੂਤ ਆ ਜੇ ਉਹਦੀ ਨੀਂਹ ਮਜ਼ਬੂਤ ਆ। ਮੇਰੀ ਨੀਂਹ ਤੁਸੀਂ ਹੋ, ਮੇਰੇ ਸ਼ਹਿਰ ਦੇ, ਮੇਰੇ ਹਲਕੇ ਦੇ ਵਾਸੀ। ਤੁਸੀਂ ਐਡਾ ਵੱਡਾ ਭਰਵਾਂ ਮੇਰਾ ਸਵਾਗਤ ਕਰਿਆ, ਮੇਰੇ ਕੋਲੇ ਕੋਈ ਸ਼ਬਦ ਨਹੀਂ ਮੈਂ ਤੁਹਾਡਾ ਕਿਸ ਤਰ੍ਹਾਂ ਧੰਨਵਾਦ ਕਰਾਂ। ਫੇਰ ਵੀ ਮੈਂ ਧੰਨਵਾਦ ਕਰਦਾ ਤੇ ਤੁਹਾਨੂੰ ਇਹ ਵਿਸ਼ਵਾਸ ਵੀ ਦਿਵਾਉਣਾ ਕਿ ਤੁਸੀਂ ਆਪਣੇ ਆਪ ਨੂੰ ਕਦੇ ਵੀ ਇਕੱਲਾ ਨਾ ਸਮਝਿਓ। ਜਿਹੜੀ ਵੀ ਉਂਗਲ ਮਨੂਵਾਦ ਦੀ ਜਾਂ ਕਿਸੇ ਧੱਕਾਸ਼ਾਹੀ ਦੀ, ਕਿਸੇ ਰਜਵਾੜੇ ਦੀ ਗਰੀਬ ਕਣੀ, ਗਰੀਬ ਕਿਸਾਨ ਮਜ਼ਦੂਰ ਕਣੀ ਆਵੇਗੀ, ਉਹ ਹੱਥ ਤੋੜਨ ਦਾ ਕੰਮ ਸਤਿਕਾਰਯੋਗ ਸਾਥੀਓ ਆਪਾਂ ਕਰਾਂਗੇ।